ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਬੋਲਦੇ ਹੋਏ ਕਿਹਾ ਕਿ ਬੀਜੇਪੀ ਜਿਹੜੀਆਂ ਧਾਰਮਿਕ ਸਥਾਨਾਂ ਤੇ ਟ੍ਰੇਨਾਂ ਜਾਣੀਆਂ ਨੇ, ਉਹ ਨਹੀਂ ਚੱਲਣ ਦੇ ਰਹੀ। ਪੰਜਾਬ ਸਰਕਾਰ ਮੰਗੇ ਔਰ ਕੇਂਦਰ ਸਰਕਾਰ ਨੇ ਦੇਣੀਆਂ ਨੇ, ਇਹਦੇ ਚ ਬੀਜੇਪੀ ਦਾ ਕੀ ਲੈਣਾ ਦੇਣਾ? ਪਹਿਲੀ ਗੱਲ ਤਾਂ ਇਹ ਆ, ਉਹ ਖੁਦ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਨੇ ਇਸ ਵੇਲੇ। ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਨੂੰ ਇਹ ਸਮਝ ਨਹੀਂ ਹੈ ਕਿ ਪ੍ਰਸ਼ਾਸਨਿਕ ਕੰਮ ਕਿਸ ਤਰ੍ਹਾਂ ਚੱਲਦੇ ਨੇ, ਔਰ ਇਦਾਂ ਊਲ ਜਲੂਲ ਬਿਆਨ ਦੇ ਕੇ ਬੀਜੇਪੀ ਤੇ ਆਰੋਪ ਨਹੀਂ ਲਗਾਉਣੇ ਚਾਹੀਦੇ। ਇਹ ਬੜੀ ਮੰਦਭਾਗੀ ਗੱਲ ਆ। ਤੇ ਉਹ ਜੋ ਕੰਮ ਉਹਨਾਂ ਨੇ ਕਰਨਾ ਉਹ ਕਰਦੇ ਨਹੀਂ, ਹੋਰ ਕੰਮਾਂ ਤੇ ਲੱਗੇ ਹੋਏ। ਕੇਜਰੀਵਾਲ ਦੇ ਉਹਨਾਂ ਦਾ ਮੋਨੀਟਰ ਹੈ ਕੇਜਰੀਵਾਲ, ਉਹਨੂੰ ਲੈ ਕੇ ਘੁੰਮ ਫਿਰ ਰਹੇ ਨੇ। ਇਸ ਵੇਲੇ ਘੁੰਮਣ ਫਿਰਨ ਦਾ ਮੌਕਾ ਨਹੀਂ। ਦੂਸਰਾ, ਉਹ ਕਹਿ ਰਹੇ ਕਿ ਬੀਜੇਪੀ ਦੰਗੇ ਕਿਉਂ ਨਹੀਂ ਹੋ ਰਹੇ ਪੰਜਾਬ 'ਚ, ਇਹ ਸੋਚ ਰਹੀ ਹੈ, ਉਹ ਦੰਗੇ ਕਰਾਉਣਾ ਚਾਹੁੰਦੀ ਹੈ ਬੀਜੇਪੀ। ਜਿੱਥੇ ਜਿੱਥੇ ਬੀਜੇਪੀ ਦਾ ਰਾਜ ਆ, ਸੱਤਾ 'ਚ ਨੇ, ਉੱਥੇ ਕਿਤੇ ਵੀ ਦੰਗੇ ਨਹੀਂ ਹੋਣ ਦਿੰਦੇ ਔਰ ਸਖਤੀ ਨਾਲ ਚੱਲ ਰਹੇ ਆ। ਔਰ ਜਿੱਥੇ ਮਾਨ ਸਾਹਿਬ ਤੁਹਾਨੂੰ ਵੀ ਤਕਲੀਫ ਆਉਂਦੀ ਹੈ, ਉੱਥੇ ਵੀ ਤੁਹਾਡਾ ਸਾਥ ਤੇ ਸਹਿਯੋਗ ਦਿੱਤਾ ਬੀਜੇਪੀ ਨੇ ਹਮੇਸ਼ਾ, ਸਾਡੀ ਕੇਂਦਰ ਸਰਕਾਰ ਨੇ ਦਿੱਤਾ। ਔਰ ਤੁਸੀਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਚਲਾ ਰਹੇ ਹੋ, ਪੰਜਾਬ 'ਚ ਆਰਥਿਕ ਐਮਰਜੈਂਸੀ ਲਾਉਣੀ ਪੈਣੀ ਹੈ।